ਇਹ ਦੌੜਦੇ ਕਿਉਂ ਪਏ ਜੇ ਹੁਣ? ਦੌੜ, ਇੱਧਰ ਮੂੰਹ ਕਰ, ਦੌੜਦਾ ਕਿਉਂ ਪਿਆ? ਤੁਸੀਂ ਸਾਰੇ ਹਰੇ ਬੂਟੇ ਵੱਢਦੇ, ਲੋਕੀ ਕਹਿੰਦੇ ਬੂਟੇ ਲਾਓ, ਤੁਸੀਂ ਮੂੰਹ ਚੱਕ ਕੇ ਬੂਟੇ ਵੱਢਣ ਡਏ ਤੁਸੀਂ।
ਵੱਢਤੇ, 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 ਹਰੇ ਭਰੇ ਬੂਟੇ ਵੱਢਤੇ।
ਕਿਸੇ ਨਾਲ ਕਿਤੇ ਗੱਲ ਕਰੋ।
ਯਾਰ, ਅਸੀਂ ਲਾਏ ਬੂਟੇ।
ਇੱਥੇ ਲੋਕੀ ਬੂਟੇ ਲਾਣ ਡਏ, ਤੁਸੀਂ ਹਰੇ ਬੂਟੇ ਵੱਢੀ ਜਾਂਦੇ ਪਏ ਹੋ। ਸਾਰੇ ਹਰੇ ਬੂਟੇ ਵੱਢਦੇ ਨੇ, ਲੈਣਾ ਦੇਣਾ ਵੀ।
ਇਸੇ ਗੱਲ ਨੂੰ ਲੈ ਕੇ ਤੱਤਾ ਹੋ ਗਿਆ ਇੱਕ ਸ਼ਖਸ। ਇਹ ਤਸਵੀਰਾਂ ਨੇ ਜਲੰਧਰ ਵੈਸਟ ਦੀਆਂ। ਬਾਬੂ ਜਗਜੀਵਨ ਰਾਮ ਚੌਂਕ ਦੇ ਉੱਤੇ ਕੁਝ ਲੋਕ ਦਰਖਤ ਵੱਢ ਰਹੇ ਸੀ। ਦਵਿੰਦਰ ਕੁਮਾਰ ਅਰੋੜਾ ਨਾਮ ਦੇ ਇੱਕ ਸ਼ਖਸ ਦੀ ਨਿਗਾਹ ਪੈ ਗਈ। ਬਸ ਫੇਰ ਕੀ ਸੀ, ਇਸ ਸ਼ਖਸ ਨੇ ਆਪਣੇ ਹੱਥੀਂ ਬੂਟੇ ਲਾਏ ਸੀ ਤੇ ਜਦੋਂ ਉਸ ਨੂੰ ਵੱਢਦੇ ਹੋਏ ਦੇਖਿਆ ਤੇ ਉਸ ਨੂੰ ਗੁੱਸਾ ਆ ਗਿਆ। ਕੱਲੇ ਨੇ ਘੇਰ ਲਏ ਬੰਦੇ ਤੇ ਉਹਨਾਂ ਨੇ ਜਵਾਬ ਦਿੱਤਾ ਕਿ ਉਹ ਤਾਂ ਡੇਰੇ ਵਾਲੇ ਨੇ ਤੇ ਡੇਰੇ ਵਾਲਿਆਂ ਦੇ ਹੁਕਮ ਤੇ ਵੱਢ ਰਹੇ ਸੀ ਬੂਟੇ। ਫੇਰ ਕੀ ਸੀ, ਮੌਕੇ ਦੇ ਉੱਤੇ ਉਸ ਸ਼ਖਸ ਨੇ ਕਿਹਾ ਕਿ ਇਹ ਪੌਦੇ ਡੇਰੇ ਨੇ ਨਹੀਂ ਸੀ ਲਾਏ, ਅਸੀਂ ਆਪਣੇ ਹੱਥਾਂ ਨਾਲ ਲਵਾਏ ਸੀ ਤੇ ਨਾਲ ਹੀ ਜਿਹੜੇ ਪੂਰਵ ਐਮਪੀ ਸੀ ਸੁਸ਼ੀਲ ਕੁਮਾਰ ਰਿੰਕੂ, ਉਹਨਾਂ ਵੱਲੋਂ ਇਹ ਲਾਏ ਗਏ ਸੀ। ਬਸ ਫੇਰ ਕੀ ਸੀ, ਮੌਕੇ ਦੇ ਉੱਤੇ ਹੋ ਗਈ ਗਰਮਾ ਗਰਮੀ। ਤੁਸੀਂ ਆਪ ਹੀ ਦੇਖ ਲਵੋ ਮੌਕੇ ਤੇ ਕੀ ਕੁਝ ਹੋਇਆ। DAINIKMAIL PUNJABI TV ਦੇ ਲਈ ਵਰਿੰਦਰ ਸਿੰਘ ਦੀ ਰਿਪੋਰਟ।
ਇਹ ਦੌੜਦੇ ਕਿਉਂ ਪਏ ਜੇ ਹੁਣ? ਦੌੜ, ਇੱਧਰ ਮੂੰਹ ਕਰ, ਦੌੜਦਾ ਕਿਉਂ ਪਿਆ? ਤੁਸੀਂ ਸਾਰੇ ਹਰੇ ਬੂਟੇ ਵੱਢਦੇ, ਲੋਕੀ ਕਹਿੰਦੇ ਬੂਟੇ ਲਾਓ, ਤੁਸੀਂ ਮੂੰਹ ਚੱਕ ਕੇ ਬੂਟੇ ਵੱਢਣ ਡਏ ਤੁਸੀਂ। ਹੈਂ, ਦੌੜਦੇ ਗੱਲ ਹੀ, ਮੈਂ ਨਹੀਂ ਗੱਲ ਕਰਨੀ, ਤੁਹਾਡੇ ਕੋਲ ਪਰਮਿਸ਼ਨ ਆਈ ਫੋਰੈਸਟ ਡਿਪਾਰਟਮੈਂਟ ਦੀ? ਮੈਂ ਨਹੀਂ ਗੱਲ ਕਰਦਾ ਕਿਸੇ ਨਾਲ। ਤੁਹਾਡੇ ਕੋਲ ਪਰਮਿਸ਼ਨ ਹੈਗੀ ਤਾਂ ਗੱਲ ਕਰੋ।
ਯਾਰ, ਅਸੀਂ ਲਾਏ ਬੂਟੇ।
ਇੱਥੇ ਲੋਕੀ ਬੂਟੇ ਲਾਣ ਡਏ, ਤੁਸੀਂ ਹਰੇ ਬੂਟੇ ਵੱਢੀ ਜਾਂਦੇ ਪਏ ਹੋ। ਸਾਰੇ ਹਰੇ ਬੂਟੇ ਵੱਢਦੇ ਨੇ, ਲੈਣਾ ਦੇਣਾ ਵੀ। ਇੱਥੇ ਲੋਕੀ ਕਹਿਣ ਡਏ ਬੂਟੇ ਲਾਓ, ਤੁਸੀਂ ਭੈਂ ਵੱਢੀ ਜਾਂਦੇ ਹੋ, ਨਾ ਤੁਹਾਡੇ ਕੋਲ ਪਰਮਿਸ਼ਨ ਹੈ, ਨਾ ਕੱਖ, ਨਾ ਲੈਣਾ ਨਾ ਦੇਣਾ।
ਲਾਏ ਕੇ ਲਾਏ ਵੀ ਸਾਡੇ।
ਸਾਰੇ ਕਿਹਨੇ ਲਾਏ ਆ? ਰਿੰਕੂ ਨੇ ਲਵਾਏ ਬੂਟੇ ਸਾਰੇ ਆ। ਸਤਸੰਗ ਘਰੋਂ ਨਹੀਂ ਲੱਗੇ, ਮੇਰੇ ਹੱਥੀਂ, ਮੈਂ ਟੋਏ ਭਰਵਾਏ ਦੇ ਆਪ। ਆਹੋ, ਸਤਸੰਗ ਤੁਹਾਡੀ ਸਤਸੰਗ ਘਰ ਦੀ ਕੰਧ ਥੋੜੀ ਦੇਖਣਾ ਤੇ ਕੀਤੇ ਆ।
ਸੰਗਤ ਨੂੰ ਨਾ ਕਿਤੇ ਕਰੰਟ ਲੱਗੇ ਤਾਂ ਕਰਕੇ।
ਕੋਈ ਨਹੀਂ, ਉਹਦੇ ਚ ਕਰੰਟ ਨਹੀਂ ਹੈਗਾ।
ਕਰੰਟ ਹੈਗਾ ਜੀ, ਉੱਪਰ ਲੱਗਾ ਸੀ।
ਆ ਬਾਹਰ ਨਹੀਂ ਆਉਂਦਾ ਉਹਦੇ ਚੋਂ।
ਨਹੀਂ, ਨਹੀਂ, ਉਹ
ਜੇ ਤੁਹਾਡੇ ਕੋਲ ਪਰਮਿਸ਼ਨ ਹੈਗੀ, ਦਿਖਾਓ ਤੁਸੀਂ।
ਉਹ ਨੰਗੀ ਹੈ ਤਾਰਾਂ ਉੱਪਰ।
ਐਵੇਂ ਵੱਢੀ ਜਾਂਦੇ ਹਰੇ ਭਰੇ, ਐਡੇ ਸੋਹਣੇ ਬੂਟੇ ਲੱਗੇ ਦੇ ਫੁੱਲਾਂ ਵਾਲੇ।
ਘਰ ਵਾਲਿਆਂ ਨੇ ਕਿਹਾ ਵਾ ਕੋਈ।
ਉਹ ਕੋਈ ਨਹੀਂ, ਸਤਸੰਗ ਘਰ ਹੈ, ਆਪਣੇ ਅੰਦਰ ਲਾ ਲਓ ਤੁਸੀਂ। ਆਈ ਜਾਏ ਜਿਹੜਾ ਮਰਜ਼ੀ ਆਈ ਜਾਏ।
ਤੁਹਾਡੇ ਨਾਲ ਹੁਣੀ ਗੱਲ ਕਰਾ ਦੇ, ਜਿਹਨਾਂ ਦੀ ਇਜਾਜ਼ਤ ਨਾਲ ਅਸੀਂ ਵੱਢਦੇ ਪਏ ਨਾ, ਉਹ ਹੁਣੀ ਆ ਰਹੇ।
ਮੈਂ ਕਿਹਾ ਉਹ ਵੀ ਆਣਗੇ ਇੱਥੇ, ਆਣ ਦਿਓ। ਕੀ ਨਾਮ ਉਹਨਾਂ ਦਾ ਦੱਸਿਓ ਇੱਧਰ, ਕੀ ਨਾਮ ਹੈ ਉਹਨਾਂ ਦਾ?
ਉਹਨਾਂ ਦਾ ਰਾਜ ਕੁਮਾਰ।
ਕਿਹੜਾ ਰਾਜ ਕੁਮਾਰ?
ਰਾਜ ਕੁਮਾਰ ਮਹਿੰਦੀ।
ਬਿਜਲੀ ਡਿਪਾਰਟਮੈਂਟ ਦਾ?
ਨਹੀਂ।
ਹਾਂ।
ਸਾਡੇ ਸਤਸੰਗ ਘਰ ਦੇ।
ਸਤਸੰਗ ਘਰ ਦਾ ਥੋੜੀ, ਤੁਸੀਂ ਬਾਹਰ ਸੜਕ ਤੇ ਬੂਟੇ ਵੱਢ ਦਿਓਗੇ।
ਨਾ, ਸੜਕ ਤੇ ਲਾਏ ਵੀ ਉਹਨਾਂ ਹੀ ਆ, ਲਾਏ ਵੀ ਸਤਸੰਗ ਘਰ ਨੇ।
ਲੱਗੇ ਤਾਂ ਹੀ ਅਸੀਂ ਵੱਢੇ।
ਲਾਓ ਹੱਥ ਹੁਣ।